ਇਸ ਵਕਤ Ayodhya ਦੇ ਲਤਾ ਮੰਗੇਸ਼ਕਰ ਚੌਕ ਤੇ ਖੜੇ ਹਾਂ ਔਰ ਭਾਰੀ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਔਰ A T S ਤਾਇਨਾਤ ਕੀਤੀ ਗਈ ਹੈ। A T S ਨੇ ਬੀਤੀ ਰਾਤ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਇੱਥੇ ਘੁੰਮ ਰਹੇ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਅੱਤਵਾਦੀ ਸੰਗਠਨ ਦੇ ਉਹ ਬੰਦੇ ਸੀਗੇ ਔਰ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਤੁਸੀਂ ਦੇਖ ਸਕਦੇ ਹੋ ਕਿੰਨੀ ਫੋਰਸ ਤਾਇਨਾਤ ਹੈ ਔਰ ਪੂਰੀ ਜਿਹੜੀ ਉਹਨਾਂ ਦੀ ਨਿਗਾਹ ਟਿਕੀ ਹੋਈ ਹੈ ਹਰ ਇੱਕ ਉਸ ਸ਼ਰਾਰਤੀ ਅਨਸਰ ਤੇ ਜੋ ਇੱਥੇ ਸ਼ਰਾਰਤ ਕਰ ਸਕਦਾ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਬੰਦੂਕ ਤਣ ਕੇ ਖੜੇ ਹੋਏ ਨੇ ਲਤਾ ਮੰਗੇਸ਼ਕਰ ਚੌਂਕ 'ਚ ਔਰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੱਥੇ ਸ਼ਰਾਰਤ ਨਹੀਂ ਕਰ ਸਕਦਾ। ਹਰ ਇੱਕ ਚੀਜ਼ ਤੇ ਇਹਨਾਂ ਦੀ ਨਿਗਾਹ ਹੈ। ਘਾਟ ਵੱਲ ਵੀ ਬੈਰੀਕੇਟਿੰਗ ਕੀਤੀ ਹੋਈ ਹੈ, ਪੁਲਿਸ ਉੱਥੇ ਵੀ ਤਾਇਨਾਤ ਹੈ ਔਰ A T S ਦੇ ਜਵਾਨ ਇਹ ਸਿਰਫ ਇੰਨੇ ਹੀ ਨਹੀਂ, ਪੂਰੀ ਥਾਂ ਥਾਂ ਤੇ ਤਾਇਨਾਤੀ ਕੀਤੀ ਹੋਈ ਹੈ। ਯੂਪੀ ਪੁਲਿਸ ਪੂਰੀ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਕਰ ਰਹੀ ਹੈ ਔਰ ਬੱਸਾਂ ਇੱਥੇ A T S ਦੀਆਂ ਪਹੁੰਚ ਚੁੱਕੀਆਂ ਨੇ, ਕਮਾਂਡੋ ਦੀਆਂ ਪਹੁੰਚ ਚੁੱਕੀਆਂ ਨੇ। ਲਾਈਵ ਤਸਵੀਰਾਂ ਤੁਹਾਨੂੰ Ayodhya ਤੋਂ ਦਿਖਾ ਰਹੇ ਹਾਂ ਔਰ ਜਿਹੜੇ A T S ਦੇ ਜਵਾਨ ਨੇ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਇੱਥੇ ਨਹੀਂ ਕਰ ਸਕਦਾ। ਇਸ ਵਕਤ Ayodhya ਦੇ ਲਤਾ ਮੰਗੇਸ਼ਕਰ ਚੌਕ ਤੇ ਖੜੇ ਹਾਂ ਔਰ ਭਾਰੀ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਔਰ A T S ਤਾਇਨਾਤ ਕੀਤੀ ਗਈ ਹੈ। A T S ਨੇ ਬੀਤੀ ਰਾਤ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਇੱਥੇ ਘੁੰਮ ਰਹੇ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਅੱਤਵਾਦੀ ਸੰਗਠਨ ਦੇ ਉਹ ਬੰਦੇ ਸੀਗੇ ਔਰ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਤੁਸੀਂ ਦੇਖ ਸਕਦੇ ਹੋ ਕਿੰਨੀ ਫੋਰਸ ਤਾਇਨਾਤ ਹੈ ਔਰ ਪੂਰੀ ਜਿਹੜੀ ਉਹਨਾਂ ਦੀ ਨਿਗਾਹ ਟਿਕੀ ਹੋਈ ਹੈ ਹਰ ਇੱਕ ਉਸ ਸ਼ਰਾਰਤੀ ਅਨਸਰ ਤੇ ਜੋ ਇੱਥੇ ਸ਼ਰਾਰਤ ਕਰ ਸਕਦਾ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਬੰਦੂਕ ਤਣ ਕੇ ਖੜੇ ਹੋਏ ਨੇ ਲਤਾ ਮੰਗੇਸ਼ਕਰ ਚੌਂਕ 'ਚ ਔਰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੱਥੇ ਸ਼ਰਾਰਤ ਨਹੀਂ ਕਰ ਸਕਦਾ। ਹਰ ਇੱਕ ਚੀਜ਼ ਤੇ ਇਹਨਾਂ ਦੀ ਨਿਗਾਹ ਹੈ, ਹਰ ਇੱਕ ਸੋਰਸ ਇਹਨਾਂ ਦੇ ਇਹਨਾਂ ਨੂੰ ਦੱਸ ਰਹੇ ਨੇ। ਜੇਕਰ ਕੋਈ ਇਸ ਰੂਟ ਤੇ ਕੋਈ ਸ਼ੱਕੀ ਆਉਂਦਾ ਵੀ ਹੈ ਤਾਂ ਤੁਰੰਤ ਕਾਰਵਾਈ ਦੇ ਲਈ ਇਹ ਤਿਆਰ ਨੇ। A T S ਦੇ ਇਹ ਜਵਾਨ ਨੇ ਔਰ ਇਸ ਦੇ ਨਾਲ ਕਮਾਂਡੋਸ ਜਿਹੜੇ ਨੇ ਉਹ Ayodhya ਦੇ ਵਿੱਚ ਆਪਣਾ ਡੇਰਾ ਜਮਾ ਚੁੱਕੇ ਨੇ ਔਰ A T S ਦੀ ਗਿਣਤੀ ਲਗਾਤਾਰ ਵਧਾਈ ਜਾ ਰਹੀ ਹੈ। ਯੂਪੀ ਪੁਲਿਸ ਵੀ ਤਾਇਨਾਤ ਹੈ, ਕਮਾਂਡੋ ਵੀ ਤਾਇਨਾਤ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉੱਤਰ ਪ੍ਰਦੇਸ਼ ਪੁਲਿਸ ਔਰ ਇਹਨਾਂ ਨੂੰ ਦੇਖ ਕੇ ਤੁਸੀਂ ਸੋਚ ਹੀ ਸਕਦੇ ਹੋ ਕਿ ਬਿਲਕੁਲ ਵੀ ਕੋਈ ਸ਼ਰਾਰਤੀ ਅਨਸਰ ਜਿਹੜਾ ਉਹ ਇੱਥੇ ਪੈਰ ਨਹੀਂ ਰੱਖ ਸਕਦਾ, ਕਿਸੇ ਵੀ ਸੰਗਠਨ ਦਾ ਕੋਈ ਪੈਰ ਨਹੀਂ ਰੱਖ ਸਕਦਾ। Punjab ਨੂੰ ਇਕੱਲੀ ਇਕੱਲੀ ਤਸਵੀਰ ਦਿਖਾ ਰਹੇ ਹਾਂ ਔਰ ਦੇਖ ਸਕਦੇ ਹੋ ਰਾਮ ਮੰਦਿਰ ਦੀ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਨੇ। ਉਧਰ ਵੀ ਬੈਰੀਗੇਟਿੰਗ ਕੀਤੀ ਹੋਈ ਹੈ, ਘਾਟ ਵੱਲ ਵੀ ਬੈਰੀਗੇਟਿੰਗ ਕੀਤੀ ਹੋਈ ਹੈ, ਪੁਲਿਸ ਉੱਥੇ ਵੀ ਤਾਇਨਾਤ ਹੈ ਔਰ A T S ਦੇ ਜਵਾਨ ਇਹ ਸਿਰਫ ਇੰਨੇ ਹੀ ਨਹੀਂ, ਪੂਰੀ ਥਾਂ ਥਾਂ ਤੇ ਤਾਇਨਾਤੀ ਕੀਤੀ ਹੋਈ ਹੈ। ਯੂਪੀ ਪੁਲਿਸ ਪੂਰੀ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਕਰ ਰਹੀ ਹੈ ਔਰ ਬੱਸਾਂ ਇੱਥੇ A T S ਦੀਆਂ ਪਹੁੰਚ ਚੁੱਕੀਆਂ ਨੇ, ਕਮਾਂਡੋ ਦੀਆਂ ਪਹੁੰਚ ਚੁੱਕੀਆਂ ਨੇ। ਲਾਈਵ ਤਸਵੀਰਾਂ ਤੁਹਾਨੂੰ Ayodhya ਤੋਂ ਦਿਖਾ ਰਹੇ ਹਾਂ ਔਰ ਜਿਹੜੇ A T S ਦੇ ਜਵਾਨ ਨੇ, ਇਹ ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਇੱਥੇ ਨਹੀਂ ਕਰ ਸਕਦਾ। ਤਾਂ ਅਸੀਂ ਲਾਈਵ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਮੂੰਹ ਤੇ ਆ ਜਿਹੜਾ ਕੱਪੜਾ ਬੰਨਿਆ ਹੋਇਆ ਇਹਨਾਂ ਨੇ ਔਰ ਇਹਨਾਂ ਦੀ ਨਿਗਾਹ ਸਿਰਫ ਸ਼ਰਾਰਤੀ ਅਨਸਰ ਤੇ ਹੈ। ਹੱਥ 'ਚ ਇਹਨਾਂ ਨੇ ਬੰਦੂਕ ਫੜੀ ਹੋਈ ਹੈ, ਬੰਦੂਕ ਤਾਣੀ ਵੀ ਹੋਈ ਹੈ ਔਰ ਬੁਲਟ ਪ੍ਰੂਫ ਜੋ ਇਹਨਾਂ ਦੇ ਕੋਲ ਗੱਡੀਆਂ ਨੇ, ਇਹ ਸਾਰੀਆਂ ਬੁਲਟ ਪ੍ਰੂਫ ਨੇ ਔਰ ਕਮਾਂਡੋ ਜੋ ਹੈ ਜ਼ੋਰਾ ਸ਼ੋਰਾ ਤੇ ਲੱਗੀ ਹੋਈ ਹੈ ਕਿ ਕੋਈ ਸ਼ਰਾਰਤ ਨਾ ਕਰੇ, ਕੋਈ ਅੱਤਵਾਦੀ ਸੰਗਠਨ ਨਾ ਹੋਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਥਿਆਰ ਦੇਖ ਸਕਦੇ ਹੋ, ਲੋਡਡ ਹਥਿਆਰ ਨੇ, ਹੱਥ ਦੇ ਵਿੱਚ ਟ੍ਰਿਗਰ ਤੇ ਹੱਥ ਹੈ ਔਰ ਜਿਵੇਂ ਹੀ ਕੋਈ ਸ਼ਰਾਰਤ ਕਰੇਗਾ, ਨਿਸ਼ਾਨਾ ਇਹਨਾਂ ਦਾ ਬਹੁਤ ਪੱਕਾ ਹੁੰਦਾ ਹੈ। ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕੌਣ ਸ਼ਰਾਰਤ ਕਰ ਸਕਦਾ। ਔਰ ਇਹਨਾਂ ਨੇ ਬੀਤੀ ਰਾਤ ਦੋ ਗੈਂਗਸਟਰਾਂ ਨੂੰ, ਜਿਹੜਾ ਦੱਸੇ ਜਾ ਰਹੇ ਨੇ ਅਰਸ਼ ਡੱਲਾ ਸੰਗਠਨ ਦੇ ਸੀਗੇ, ਉਹਨਾਂ ਦੇ ਸਾਥੀ ਸੀਗੇ। ਹਾਲਾਂਕਿ ਇਹ ਸਿਰਫ ਸਾਡੇ ਸੋਰਸ ਦੱਸ ਰਹੇ ਨੇ, ਇਸ 'ਚ ਹਾਲੇ ਕੋਈ ਪੁਖਤਾ ਜਾਣਕਾਰੀ ਨਹੀਂ ਮਿਲੀ ਹੈ। ਤਸਵੀਰ ਤੁਸੀਂ ਕਮਾਂਡੋਜ਼ ਦੀ ਦੇਖ ਸਕਦੇ ਹੋ ਕਿਵੇਂ ਤਾਇਨਾਤ ਕੀਤੇ ਹੋਏ ਨੇ। ਤਾਂ ਇਹ ਤਸਵੀਰਾਂ ਨੇ ਔਰ ਬੁਲਟ ਪ੍ਰੂਫ ਗੱਡੀਆਂ ਗੱਡੀਆਂ ਦੇਖੋਗੇ ਤਾਂ ਉਹ ਬਹੁਤ ਹੈਰਾਨ ਕਰ ਦੇਣ ਵਾਲੀਆਂ ਨੇ। ਬੁਲਟ ਪ੍ਰੂਫ ਗੱਡੀਆਂ ਨੇ, ਇੱਕ, ਦੋ, ਤਿੰਨ, ਚਾਰ ਔਰ ਅੱਗੇ ਕਾਲੀਆਂ ਸਕਾਰਪੀਓ, ਉਹ ਵੀ ਇਹਨਾਂ ਕਮਾਂਡੋਜ਼ ਦੀ ਆ ਔਰ ਨਾਲ ਜਿਹੜੀ ਹੈ ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਨੇ। ਔਰ ਜੇਕਰ ਕਿਸੇ ਨੇ ਕੋਈ ਸ਼ਰਾਰਤ ਕੀਤੀ ਤਾਂ ਉਹਨਾਂ ਦੇ ਉੱਤੇ ਕਾਰਵਾਈ ਤੁਰੰਤ ਕੀਤੀ ਜਾਵੇਗੀ। ਤਾਂ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ ਔਰ ਕਿਵੇਂ ਤਾਇਨਾਤ ਹਰ ਇੱਕ ਸ਼ਖਸ ਤੇ ਉਹਨਾਂ ਦੀ ਨਿਗਾਹ ਹੈ। ਕਾਲਾ ਚਸ਼ਮਾ ਉਹਨਾਂ ਨੇ ਪਾਇਆ ਹੋਇਆ ਔਰ ਜੇਕਰ ਕਿਸੇ ਨੇ ਕੋਈ ਖੱਪ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਾਰਵਾਈ ਕੀਤੀ ਜਾਵੇਗੀ। ਰਾਮ ਮੰਦਿਰ ਦੀ ਤਿਆਰੀਆਂ ਨੂੰ ਲੈ ਕੇ, ਕਿਉਂਕਿ ਜੋ ਇਹ ਰਾਮ ਮੰਦਿਰ ਹੈ, ਬਹੁਤ ਸਾਰੇ ਵਿਵਾਦ, ਬਹੁਤ ਸਾਰੇ ਰੌਲਿਆਂ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਤਾਂ ਉਸ ਤੋਂ ਬਾਅਦ ਡਰ ਸੀ ਕਿਸੇ ਨਾ ਕਿਸੇ ਨੂੰ ਕਿ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰੇ ਔਰ ਇਸ ਰਾਮ ਮੰਦਿਰ ਦੇ ਜੋ ਕਾਰਜਕ੍ਰਮ ਦੇ ਵਿੱਚ ਵਿਘਨ ਨਾ ਪਾਵੇ, ਜਿਸ ਨੂੰ ਲੈ ਕੇ ਬੀਜੇਪੀ ਪੂਰੀ ਤਰ੍ਹਾਂ ਤਾਇਨਾਤ ਹੈ। ਤਾਂ ਇਹ ਸਾਰੀਆਂ ਤਿਆਰੀਆਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। A T S ਦੇ ਜਵਾਨ ਤਾਇਨਾਤ ਨੇ ਔਰ ਫੋਰਸ ਜਿਹੜੀ ਆ ਉਹ ਹੋਰ ਬੁਲਾ ਲਈ ਆ ਔਰ ਪੂਰੀ ਯੂਪੀ ਦੇ ਵਿੱਚੋਂ ਪੁਲਿਸ ਬੁਲਾਈ ਗਈ ਹੈ। ਕੈਮਰਾਮੈਨ ਦਵਿੰਦਰ ਦੇ ਨਾਲ ਪ੍ਰਿੰਸ ਨਿਆਲ, Ayodhya.